ਪਹਿਲਾਂ ਅੱਜ ਦਾ ਕੇਸ ਬਾਰੇ ਦੱਸ ਦਿਓ ਜੀ, ਕੀ ਗੱਲਬਾਤ ਹੋਈ, ਕੀ ਅਪਡੇਟ ਹੋਈ?
ਇਹ ਉਹ ਕੇਸ ਹੈ ਜੀ ਡੈਫਾਮੇਸ਼ਨ ਦਾ, ਜਿਹਦੇ 'ਚ ਦੋ ਤਿੰਨ ਲੋਕ ਸਨ। ਉਹਦੇ 'ਚ ਦੋ ਕੋ ਅਕਿਊਜ਼ਡ ਤੇ ਕੋ ਕਨਸਪੀਰੇਟਰਸ ਅਰਵਿੰਦ ਕੇਜਰੀਵਾਲ ਨੇ, ਜਿਹੜੇ ਪੰਜਾਬ ਦੇ ਸੁਪਰ ਸੀਐਮ ਨੇ, ਕਿ ਜਿਹੜੇ ਆਸ਼ੀਸ਼ ਖੈਤਾਨ ਨੇ, ਉਹਨਾਂ ਦੋਵਾਂ ਨੇ ਦਾਸ ਕੋਲੋਂ ਗਿੜਗੜਾ ਕੇ ਮਾਫੀ ਮੰਗੀ ਸੀ ਔਰ ਦਾਸ ਨੇ ਉਹਨਾਂ ਦੀ ਉਸ ਮਾਫੀ ਨੂੰ ਕਬੂਲ ਕੀਤਾ ਸੀ। ਇਹ ਉਹ ਕੇਸ ਹੈ ਜਿਹਦੇ 'ਚ ਉਹਨਾਂ ਨੇ ਮੇਰੇ ਖਿਲਾਫ ਐਲੀਗੇਸ਼ਨ ਲਾਈ ਸੀ ਔਰ ਉਹਦੇ 'ਚ ਤੀਜਾ ਕੋ ਅਕਿਊਜ਼ਡ ਜਿਹਨੂੰ ਉਹਦੇ ਤੇ ਅੱਜ ਉਹਦੀ ਪ੍ਰੋਸੀਡਿੰਗ ਸੀ, ਜਿਹੜੇ ਕੋਰਟ 'ਚ ਆਉਂਦੇ ਨਹੀਂ, ਸੰਜੇ ਸਿੰਘ, ਗੈਰ ਹਾਜ਼ਰ ਰਹਿੰਦੇ ਆ, ਉਹਨਾਂ ਦੇ ਖਿਲਾਫ ਜੋ ਮੇਰੀ ਗਵਾਹੀ ਸੀ, ਮੈਂ ਉਹ ਜੋ ਦੇਣ ਆਇਆ ਸੀ।
ਅਗਲੀ ਤਰੀਕ ਕਿਹੜੀ ਪਈ ਹੈ ਸਰ?
ਅੱਜ ਸਰ ਤੁਸੀਂ ਅੱਧਾ ਘੰਟੇ ਦਾ ਜ਼ਿਆਦਾ ਟਾਈਮ ਅੰਦਰ ਰਹੇ ਜੇ।
ਅਗਲੀ ਤਰੀਕ ਕਿਹੜੀ ਪਈ ਹੈ?
ਅਸਲ ਇਸ ਕਾਫੀ ਸਮਾਂ ਅੰਦਰ ਰਹੇ ਜੇ। ਇਹ 'ਚ ਕੀ ਪ੍ਰੋਸੀਡਿੰਗ ਹੋਈ, ਸਾਨੂੰ ਪਲੀਜ਼ ਜਰਾ ਡਿਟੇਲ ਦੱਸਣਾ।
ਅੰਦਰ ਕਿੱਥੇ? ਮੈਂ ਬੜੀਆਂ ਥਾਵਾਂ ਤੇ ਰਹਿ ਕੇ ਆਇਆ, ਠੰਡੇ ਕਮਰੇ 'ਚ ਵੀ ਰਹਿ ਕੇ ਆਇਆ।
ਨਹੀਂ ਸਰ, ਜੱਜ ਸਾਹਿਬ ਨਾਲ ਤੁਸੀਂ
ਨਹੀਂ, ਉਹ ਤਾਂ ਜੱਜ ਸਾਹਿਬ ਦੀ ਮਰਜ਼ੀ ਹੈ ਜੀ। ਅਸੀਂ ਵੀ ਚਾਹੁੰਦੇ ਹਾਂ ਕੇਸ ਦਾ ਫੈਸਲਾ ਛੇਤੀ ਹੋਵੇ। Justice delayed justice denied. ਤਦੇ ਮੈਂ ਕਹਿ ਰਿਹਾ ਕਿ ਸੰਜੇ ਸਿੰਘ ਨੂੰ ਵੀ ਆਉਣਾ ਚਾਹੀਦਾ, ਭੱਜੇ ਨਾ, ਆਵੇ ਹੁਣ।
ਅਗਲੀ ਤਰੀਕ ਕਿਹੜੀ ਪਈ? ਤਰੀਕ ਕਿਹੜੀ ਪਈ?
ਚਾਹੀਦਾ ਜੀ, ਉਹਨੂੰ ਆਉਣਾ ਚਾਹੀਦਾ। ਹੀ can not
ਗੱਲਬਾਤ ਹੋਈ, ਕੀ ਅਪਡੇਟ ਹੋਈ?
ਇਹ ਉਹ ਕੇਸ ਹੈ ਜੀ ਡੈਫਾਮੇਸ਼ਨ ਦਾ, ਜਿਹਦੇ 'ਚ ਦੋ ਤਿੰਨ ਲੋਕ ਸਨ। ਉਹਦੇ 'ਚ ਦੋ ਕੋ ਅਕਿਊਜ਼ਡ ਤੇ ਕੋ ਕਨਸਪੀਰੇਟਰਸ ਅਰਵਿੰਦ ਕੇਜਰੀਵਾਲ ਨੇ, ਜਿਹੜੇ ਪੰਜਾਬ ਦੇ ਸੁਪਰ ਸੀਐਮ ਨੇ, ਕਿ ਜਿਹੜੇ ਆਸ਼ੀਸ਼ ਖੈਤਾਨ ਨੇ, ਉਹਨਾਂ ਦੋਵਾਂ ਨੇ ਦਾਸ ਕੋਲੋਂ ਗਿੜਗੜਾ ਕੇ ਮਾਫੀ ਮੰਗੀ ਸੀ ਔਰ ਦਾਸ ਨੇ ਉਹਨਾਂ ਦੀ ਉਸ ਮਾਫੀ ਨੂੰ ਕਬੂਲ ਕੀਤਾ ਸੀ। ਇਹ ਉਹ ਕੇਸ ਹੈ ਜਿਹਦੇ 'ਚ ਉਹਨਾਂ ਨੇ ਮੇਰੇ ਖਿਲਾਫ ਐਲੀਗੇਸ਼ਨ ਲਾਈ ਸੀ ਔਰ ਉਹਦੇ 'ਚ ਤੀਜਾ ਕੋ ਅਕਿਊਜ਼ਡ ਜਿਹਨੂੰ ਉਹਦੇ ਤੇ ਅੱਜ ਉਹਦੀ ਪ੍ਰੋਸੀਡਿੰਗ ਸੀ, ਜਿਹੜੇ ਕੋਰਟ 'ਚ ਆਉਂਦੇ ਨਹੀਂ, ਸੰਜੇ ਸਿੰਘ, ਗੈਰ ਹਾਜ਼ਰ ਰਹਿੰਦੇ ਆ, ਉਹਨਾਂ ਦੇ ਖਿਲਾਫ ਜੋ ਮੇਰੀ ਗਵਾਹੀ ਸੀ, ਮੈਂ ਉਹ ਜੋ ਦੇਣ ਆਇਆ ਸੀ।
ਅਗਲੀ ਤਰੀਕ ਕਿਹੜੀ ਪਈ ਹੈ ਸਰ?
ਅੱਜ ਸਰ ਤੁਸੀਂ ਅੱਧਾ ਘੰਟੇ ਦਾ ਜ਼ਿਆਦਾ ਟਾਈਮ ਅੰਦਰ ਰਹੇ ਜੇ।
ਅਗਲੀ ਤਰੀਕ ਕਿਹੜੀ ਪਈ ਹੈ?
ਅਸਲ ਇਸ ਕਾਫੀ ਸਮਾਂ ਅੰਦਰ ਰਹੇ ਜੇ। ਇਹ 'ਚ ਕੀ ਪ੍ਰੋਸੀਡਿੰਗ ਹੋਈ, ਸਾਨੂੰ ਪਲੀਜ਼ ਜਰਾ ਡਿਟੇਲ ਦੱਸਣਾ।
ਅੰਦਰ ਕਿੱਥੇ? ਮੈਂ ਬੜੀਆਂ ਥਾਵਾਂ ਤੇ ਰਹਿ ਕੇ ਆਇਆ, ਠੰਡੇ ਕਮਰੇ 'ਚ ਵੀ ਰਹਿ ਕੇ ਆਇਆ।
ਨਹੀਂ ਸਰ, ਜੱਜ ਸਾਹਿਬ ਨਾਲ ਤੁਸੀਂ
ਨਹੀਂ, ਉਹ ਤਾਂ ਜੱਜ ਸਾਹਿਬ ਦੀ ਮਰਜ਼ੀ ਹੈ ਜੀ। ਅਸੀਂ ਵੀ ਚਾਹੁੰਦੇ ਹਾਂ ਕੇਸ ਦਾ ਫੈਸਲਾ ਛੇਤੀ ਹੋਵੇ। Justice delayed justice denied. ਤਦੇ ਮੈਂ ਕਹਿ ਰਿਹਾ ਕਿ ਸੰਜੇ ਸਿੰਘ ਨੂੰ ਵੀ ਆਉਣਾ ਚਾਹੀਦਾ, ਭੱਜੇ ਨਾ, ਆਵੇ ਹੁਣ।
ਅਗਲੀ ਤਰੀਕ ਕਿਹੜੀ ਪਈ? ਤਰੀਕ ਕਿਹੜੀ ਪਈ?
ਚਾਹੀਦਾ ਜੀ, ਉਹਨੂੰ ਆਉਣਾ ਚਾਹੀਦਾ ਸੀ।